ਨਹੀਂ, ਫਿਰ ਬਿੱਟੂ ਸਾਹਿਬ ਨੂੰ ਕਹੋ ਨਾ ਸਿਰੇ ਚੜਾਓ। ਤੁਹਾਨੂੰ ਪਤਾ ਹੈਗਾ ਕਿ ਇਹ ਤਕਲੀਫਾਂ ਹੈਗੀਆਂ ਕਿਸਾਨਾਂ ਦੀਆਂ ਤੇ ਤੁਸੀਂ ਹੱਲ ਕਰੋ, ਹੈ ਨਾ? ਹੁਣ ਇੰਜਣ ਉਹਦੇ ਕੋਲੇ ਹੈਗਾ ਤੇ ਸੀਟੀ ਮਾਰੇ ਤਾਂ ਉਹਦੇ ਹੱਲ ਹੋ ਜਾਊਗਾ। ਇਹ ਰੇਲਵੇ ਵਜ਼ੀਰ ਹੈ ਉਹ, ਉਹਨੂੰ ਪਤਾ ਹੈ ਸਾਰੀਆਂ ਚੀਜ਼ਾਂ ਦਾ, ਇਹ ਹੱਲ ਹੋਣਾ ਚਾਹੀਦਾ। ਡੱਲਾ ਸਾਹਿਬ ਨੂੰ ਲਾਹ ਦੇਣਾ ਚਾਹੀਦਾ ਹੈ। ਉਹ ਉਹ ਜਿਹੜਾ ਇਹ ਬੈਠੇ ਆ ਉੱਥੇ ਭੁੱਖ ਹੜਤਾਲ ਤੇ, ਤੇ ਉਹਨਾਂ ਦੀ ਜ਼ਿੰਦਗੀ ਬਹੁਤ ਵੈਲਿਊਬਲ ਹੈ। ਜੇ ਕੁਛ ਹੋ ਗਿਆ ਫਿਰ ਇਹ ਹਿੰਦੂ ਹਿੰਦੂਤਵਾ ਨੂੰ ਇਹ ਝੱਲਣਾ ਪਊਗਾ ਕੁਛ ਨਾ ਕੁਛ।
ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਜੋ ਲਗਾਤਾਰ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ? ਆ ਸਿਹਤ ਵਿਭਾਗ ਦੀ ਸਰਕਾਰੀ ਟੀਮ ਵੀ ਆਈ ਆ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ, ਕਿਸ ਤਰ੍ਹਾਂ ਜੱਜਮੈਂਟ ਕਰਦੇ?
ਦੇਖੋ, ਅੰਗਰੇਜ਼ ਦੇ ਸਮੇਂ ਦੇ ਵਿੱਚ ਨਾ ਸਿੱਖ ਨੂੰ ਫੌਜ ਦੇ ਵਿੱਚ ਭਰਤੀ ਕਰਦੇ ਸੀ ਜਾਂ ਕਰਦੇ ਸੀਗੇ ਪੁਲਿਸ ਦੇ ਵਿੱਚ। ਹੁਣ ਸਿੱਖ ਨੂੰ ਨਾ ਤਾਂ ਪੁਲਿਸ 'ਚ ਭਰਤੀ ਕੀਤਾ ਜਾ ਰਿਹਾ ਸੈਂਟਰਲ ਪੁਲਿਸ ਫੋਰਸਿਸ ਦੇ ਵਿੱਚ, ਨਾ ਫੌਜ, ਨੇਵੀ, ਏਅਰ ਫੋਰਸ ਦੇ ਵਿੱਚ। ਤੇ ਜਿਹੜਾ ਜ਼ਿਮੀਂਦਾਰ ਹੈ, ਉਹਦੇ ਦੋ ਤਿੰਨ ਪੁੱਤ ਹੁੰਦੇ ਆ, ਤੇ ਇੱਕ ਤਾਂ ਉਹ ਭੇਜਦਾ ਸੀ ਅੰਗਰੇਜ਼ਾਂ ਦੇ ਵੇਲੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ, ਤਾਂ ਜਾ ਕੇ ਜ਼ਿਮੀਂਦਾਰ ਦਾ ਗੁਜ਼ਾਰਾ ਚੱਲਦਾ ਸੀਗਾ। ਤੇ ਲਾਲ ਬਹਾਦਰ ਸ਼ਾਸਤਰੀ ਬੇਸ਼ੱਕ ਬੜੇ ਕੱਟੜ ਹਿੰਦੂ ਸੀਗੇ, ਉਹਨਾਂ ਨੇ ਕਿਹਾ ਸੀਗਾ ਜੈ ਜਵਾਨ ਜੈ ਕਿਸਾਨ। ਤੇ ਜਵਾਨ ਵੀ ਸਿੱਖ ਹੁੰਦਾ ਹੈ ਤੇ ਕਿਸਾਨ ਵੀ ਸਿੱਖ ਹੁੰਦਾ। ਹੁਣ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਹਾਂ ਤੇ ਇੱਥੇ ਅੰਨ ਦੀ ਕਮੀ ਸੀਗੀ, ਸਿੱਖਾਂ ਨੇ ਆ ਕੇ ਹਰਿਆਣੇ, ਰਾਜਸਥਾਨ, ਯੂਪੀ, ਇੱਥੇ ਪੰਜਾਬ ਦੇ ਵਿੱਚ ਇਹ ਸਾਰੀ ਕਮੀ ਖਤਮ ਕਰਤੀ ਹੈ, ਸਰਪਲਸ ਕਰਤਾ। ਅੱਜ ਇੰਡੀਆ ਐਕਸਪੋਰਟ ਕਰਦਾ ਅੰਨ ਨੂੰ। ਪਰ ਸਿੱਖ ਦੀ ਸੁਣੀ ਨਹੀਂ ਜਾਂਦੀ ਹੈਗੀ ਕਿਸੇ ਚੀਜ਼ ਦੇ ਵਿੱਚ। ਸਾਡੇ ਉੱਤੇ ਜੋ ਜ਼ੁਲਮ ਹੋ ਰਹੇ ਹੈ, ਜੋ ਬਾਹਰਲੇ ਮੁਲਕਾਂ 'ਚ ਮੋਦੀ ਸਰਕਾਰ ਨੇ ਨਿਸ਼ਚੈ ਕੀਤਾ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਅਸੀਂ ਮਾਰ ਦਾਂਗੇ, ਤੇ ਕੈਨੇਡਾ ਦੇ ਵਿੱਚ ਵੀ ਤਿੰਨ ਸਿੰਘ ਗੋਲੀ ਨਾਲ ਮਾਰਤੇ ਹੈ, ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਦੋ ਮਾਰਤੇ ਹੈ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਇੰਡੀਆ ਦੀ ਪਾਲਿਸੀ ਹੈ, ਤੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਅਮਰੀਕਾ 'ਚ ਹੈ, ਉਹਦੇ ਉੱਤੇ ਵੀ ਜਾਨ ਦਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਇੰਟੈਲੀਜੈਂਸ ਨੇ ਫੜ ਲਏ। ਤੇ ਅਮਰੀਕਾ ਨੇ ਅਮਰੀਕਾ ਦੀ ਅਖਬਾਰ ਨੇ ਵਾਸ਼ਿੰਗਟਨ ਟਾਈਮਸ ਤੇ ਜਿਹੜੀ ਕੈਨੇਡਾ ਦੀ ਵੱਡੀ ਅਖਬਾਰ ਹੈ ਗਲੋਬ, ਉਹਨਾਂ ਨੇ ਸਿੱਧਾ ਕਹਿਤਾ ਕਿ ਇਹ ਮੋਦੀ ਦਾ, ਅਮਿਤ ਸ਼ਾਹ ਦਾ ਇਹਦੇ ਵਿੱਚ ਹੱਥ ਹੈਗਾ, ਜਿਹੜੇ ਸਿੱਖਾਂ ਦੀ ਪਾਲਿਸੀ ਦੇ ਮੁਤਾਬਕ ਇਹਨਾਂ ਨੂੰ ਕਤਲ ਕਰਾਇਆ ਜਾ ਰਿਹਾ। ਸੋ ਜੇ ਸਾਨੂੰ ਪ੍ਰਾਈਮ ਮਿਨਿਸਟਰ ਦੇ ਲੈਵਲ ਤੋਂ ਕਤਲ ਕਰਾਉਣਾ ਹੈ ਤਾਂ ਸਾਡੀ ਜਾਨ ਇੱਥੇ ਵੀ ਮਹਿਫੂਜ਼ ਨਹੀਂ ਤੇ ਬਾਹਰ ਦੇ ਮੁਲਕਾਂ ਵਿੱਚ ਵੀ ਮਹਿਫੂਜ਼ ਨਹੀਂ ਹੈ, ਤਾਂ ਫਿਰ ਚੰਗਾ ਹੈ ਕਿ ਅਸੀਂ ਅਲੱਗਾ ਹੋ ਜਾਈਏ। ਹੁਣ ਇੱਥੇ ਹੁਣ ਰਹਿਣ ਦਾ ਸਿੱਖ ਦਾ ਮਤਲਬ ਨਹੀਂ ਰਿਹਾ ਕਿ ਇੱਥੇ ਇੰਡੀਆ ਦੇ ਵਿੱਚ ਆਪਾਂ ਰਹੀਏ, ਆਪਣਾ ਮੁਲਕ ਅਲੱਗਾ ਬਣਾ ਦੇਣਾ ਚਾਹੀਦਾ ਹੈ। ਤੇ ਹੁਣ ਅੱਜ ਮੈਨੂੰ ਬੜਾ ਹੌਸਲਾ ਆਇਆ, ਇੱਕ ਬੀਬੀ ਢਿੱਲੋਂ ਨੂੰ ਅਪੁਆਇੰਟ ਕਰਤਾ ਟਰੰਪ ਸਾਹਿਬ ਨੇ ਕਿ ਉਹ ਜਿਹੜੇ ਵੀ ਜ਼ੁਲਮ ਘੱਟ ਗਿਣਤੀਆਂ ਦੇ ਉੱਤੇ ਹੋਣ ਹੁੰਦੇ ਹੈ, ਉਹਨਾਂ ਦਾ ਖਿਆਲ ਰੱਖੂਗੀ। ਇਹਦਾ ਮਤਲਬ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਾਹਿਬ, ਅਮਿਤ ਸ਼ਾਹ, ਰਾਜਨਾਥ ਸਿੰਘ, ਫਿਰ ਜੈ ਸ਼ੰਕਰ, ਫਿਰ ਸਿਕਿਉਰਿਟੀ ਐਡਵਾਈਜ਼ਰ ਗੋਇਲ, ਰੌ ਦਾ ਮੁਖੀ ਸਿਨਹਾ, ਸਾਬਕਾ ਗੋਇਲ ਮੁਖੀ ਰੌ ਦਾ, ਇਹਨਾਂ ਦੇ ਵੀ ਵਾਰੰਟ ਕੱਟੇ ਜਾਣ ਤੇ ਇਹਨਾਂ ਨੂੰ ਵੀ ਅਖੀਰ ਦੇ ਵਿੱਚ ਕਚਹਿਰੀ ਦੇ ਵਿੱਚ ਖੜ੍ਹਨਾ ਪਊਗਾ, ਜਿਹੜਾ ਕਿ ਇਹਨਾਂ ਨੇ ਸਿੱਖਾਂ ਦਾ ਕਤਲ ਕਰਨਾ ਸ਼ੁਰੂ ਕਰਤਾ। ਮੋਦੀ ਸਾਹਿਬ ਤੇ ਅਮਿਤ ਸ਼ਾਹ ਹੁਣ ਬਚ ਨਹੀਂ ਸਕਦੇ, ਇਹਨਾਂ ਦੇ ਉੱਤੇ ਕੇਸ ਅਵੱਸ਼ ਹੋਣਗੇ ਤੇ ਇਹਨਾਂ ਦੀ ਸੁਰੱਖਿਆ ਵਧਾ ਦਿਓ, ਸਾਰਾ ਕੁਛ ਕਰ ਦਿਓ। ਪਰ ਅਸੀਂ ਬੜੇ ਨਿਰਾਸ਼ ਹਾਂ ਕਿ ਇਹੋ ਜਿਹਾ ਵਤੀਰਾ ਇੱਕ ਜਿਹੜਾ ਹਿੰਦੂ ਸਾਨੂੰ ਛੋਟੇ ਹੁੰਦਿਆਂ ਕਹਿੰਦਾ ਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਤੇ ਗਾਂਧੀ ਸਾਡਾ ਬਾਪੂ ਹੈ ਤੇ ਨਹਿਰੂ ਸਾਡਾ ਚਾਚਾ ਹੈ, ਤੇ ਇੱਥੋਂ ਤੱਕ ਹਿਸਾਬ ਕਰਤਾ ਹੈ। ਅਸੀਂ ਬੜੇ ਨਫ਼ਰਤ ਦੇ ਨਾਲ ਭਰੇ ਪਏ ਹਾਂ ਤੇ ਰੰਜ ਵੀ ਅਸੀਂ ਲੈਣਾ। ਤੇ ਆਹ ਦੇਖੋ, ਇਹ ਚੌੜਾ ਸਾਹਿਬ ਨੇ ਲੈ ਹੀ ਲਿਆ, ਜਿਹੜੇ ਇਹ ਬੰਦੇ ਸੈਂਟਰ ਤੇ ਹਿੰਦੂਤਵਾ ਦੇ ਨਾਲ ਚੱਲਦੇ ਹੈ ਉਹ ਹੁਣ ਸੁਰੱਖਿਅਤ ਨਹੀਂ ਰਹਿ ਗਏ। ਕਿ ਕੋਈ ਵੀ ਹੋਵੇ ਜਿਹੜਾ ਸਿੱਖ ਸੈਂਟਰ ਦੇ ਨਾਲ ਚੱਲਦਾ, ਉਹਦੀ ਸੁਰੱਖਿਆ ਦੇ ਉੱਤੇ ਮੈਨੂੰ ਸ਼ੱਕ ਪੈਂਦਾ ਕਿ ਉਹ ਸੁਰੱਖਿਅਤ ਨਹੀਂ ਹੈ।
ਮੈਂ ਸਾਹਿਬ, ਤੁਸੀਂ ਦੇਖਦੇ ਹੋ ਚੌੜਾ ਸਾਹਿਬ ਨੂੰ ਪੰਥ ਤੋਂ ਚੱਕਣ ਦੀਆਂ ਗੱਲਾਂ ਕਰਦੇ ਨੇ।
ਇਹ ਪੰਥ ਦੇਖੋ, ਜਿਹੜਾ ਕਾਨੂੰਨ ਹੈ ਨਾ, ਉੱਥੇ ਸਿਰਫ ਇੱਕ ਸਜ਼ਾ ਮਿਲ ਸਕਦੀ ਹੈ ਤੇ ਸਜ਼ਾ ਤਾਂ ਹਿੰਦ ਹਕੂਮਤ ਨੇ ਉਹਨਾਂ ਦੇ ਉੱਤੇ ਕੇਸ ਕਰ ਦਿੱਤੇ ਹੈ। ਦੂਰੀ ਵਾਰੀ ਇਹ ਨਹੀਂ ਮਿਲ ਸਕਦਾ ਅਕਾਲ ਤਖਤ ਸਾਹਿਬ ਤੋਂ। ਜੇ ਅਕਾਲ ਤਖਤ ਸਾਹਿਬ ਨੇ ਦੂਹਰਾ ਦੰਡ ਦੇਣਾ, ਫਿਰ ਸੁਖਬੀਰ ਸਿੰਘ ਨੇ ਆਪ ਮੰਨਿਆ ਅਕਾਲ ਤਖਤ ਸਾਹਿਬ ਤੇ ਕਿ ਮੈਂ ਸੈਨੇ ਨੂੰ ਆਰਡਰ ਕੀਤਾ ਸਿੱਖਾਂ ਨੂੰ ਕਤਲ ਕਰਨ ਦਾ, ਤੇ ਮੈਂ ਆਪ ਆਰਡਰ ਦਿੱਤੇ ਹੈ ਕਿ ਇਹ ਸਰਸੇ ਵਾਲਾ ਸਾਧ ਹੈ, ਉਹਨੂੰ ਮਾਫ ਕੀਤਾ ਜਾਵੇ। ਮੈਂ ਆਰਡਰ ਦਿੱਤੇ ਹੈ ਕਿ ਬਾਨਵੇਂ ਲੱਖ ਜਿਹੜਾ ਗੋਲਕ ਸ਼੍ਰੋਮਣੀ ਅਕਾਲੀ ਦਲ ਦਾ ਸੀਗਾ, ਉਹ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚ ਹੋਇਆ। ਸੋ ਮੇਰਾ ਮਤਲਬ ਫਿਰ ਸੁਖਬੀਰ ਵੀ ਉਸੇ ਰਾਹ ਹੀ ਜਾਊਗਾ ਤੇ ਬਾਕੀ ਦੀ ਕਮੇਟੀ ਵੀ ਉਸੇ ਰਾਹ ਜਾਊਗੀ। ਤੇ ਗੈਰ ਜ਼ਿੰਮੇਵਾਰ ਬਿਆਨ ਨਹੀਂ ਦੇਣੇ ਚਾਹੀਦੇ ਐਸਜੀਪੀਸੀ ਨੂੰ, ਕਿਉਂ ਕਰਕੇ ਉਹਨਾਂ ਦੀ ਮਿਆਦ ਖਤਮ ਹੋਈ ਹੋਈ ਹੈ।
ਜਿਹੜਾ ਕਿ ਸੁਖਬੀਰ ਮੰਨਿਆ
ਚੌਦਾਂ ਸਾਲ ਤੋਂ ਚੌਦਾਂ ਸਾਲ ਤੋਂ ਉਹਨਾਂ ਦੇ ਇਲੈਕਸ਼ਨ ਹੀ ਨਹੀਂ ਹੋ ਰਹੇ।
ਜਿਹੜਾ ਸੁਖਬੀਰ ਮੰਨਿਆ, ਤੁਸੀਂ ਕਹਿੰਦੇ ਹੋ ਅਕਾਲ ਤਖਤ ਸਾਹਿਬ ਤੇ ਸਾਰਾ ਕੁਝ, ਕੀ ਇਹ ਜਿਹੇ ਜ਼ੁਲਮਾਂ ਦੀ ਸਜ਼ਾ ਅਕਾਲ ਤਖਤ ਸਾਹਿਬ ਦੇ ਸਕਦਾ ਜਾਂ ਦੁਨਿਆਵੀ ਅਦਾਲਤ ਦੇਣੀ ਚਾਹੀਦੀ ਹੈ? ਤੁਸੀਂ ਮਰਿਆਦਾ ਅਨੁਸਾਰ ਮੰਨਦੇ ਹੋ ਵੀ ਜਿਹੜੀ ਸਜ਼ਾ ਇਹਨਾਂ ਨੂੰ ਦਿੱਤੀ ਗਈ ਹੈ ਵੀ ਠੀਕ ਹੈ?
ਕਿਹੜੀ ਨਹੀਂ, ਜੋ ਜੋ ਕੁਝ ਅਕਾਲ ਤਖਤ ਸਾਹਿਬ ਨੇ ਕੀਤਾ ਬਹੁਤ ਵੱਡਾ ਕੀਤਾ। ਉਸ ਨੇ ਦਿਖਾਤਾ ਕਿ ਸਿੱਖਾਂ ਦੀ ਬਾਦਸ਼ਾਹੀ ਅਜੇ ਕਾਇਮ ਹੈ, ਕਿ ਜਿਹੜਾ ਸੁਪਰੀਮ ਕੋਰਟ ਫੈਸਲਾ ਕਰਦੀ ਹੈ ਉਹਦੇ ਤੋਂ ਉੱਤੋਂ ਵੀ ਅਕਾਲ ਤਖਤ ਸਾਹਿਬ ਕਰ ਸਕਦੇ ਹੈਗੇ ਆ। ਸੋ ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਹੈ ਉਹਨੂੰ ਸੁਣਾਉਂਦੇ ਹਾਂ ਕਿ ਇਹ ਬਾਦਸ਼ਾਹੀ ਦਾ ਫੈਸਲਾ ਹੈ ਤੇ ਇਹ ਤਾਂ ਸੁਪਰੀਮ ਕੋਰਟ ਦੇ ਬਰਾਬਰ ਦਾ ਫੈਸਲਾ ਕੀਤਾ ਅਕਾਲ ਤਖਤ ਨੇ।
ਸਾਰੇ ਧਰਮਾਂ ਦੇ ਲੋਕ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਜਾਂਦੇ ਨੇ, ਇਸ ਜਗ੍ਹਾ ਤੇ ਗੋਲੀ ਚੱਲਣਾ ਕਿੰਨਾ ਕੁ ਤੁਸੀਂ ਸਮਝਦੇ?
ਗੋਲੀ ਤਾਂ ਜੀ ਇੰਦਰਾ ਗਾਂਧੀ ਨੇ ਚਲਾਈ ਸੀ, ਫਿਰ ਵਾਜਪਾਈ ਸਾਹਿਬ ਕਹਿੰਦੇ ਸੀਗੇ ਕਿ ਇਹ ਦੁਰਗਾ ਮਾਤਾ ਹੈ ਤੇ ਅਡਵਾਣੀ ਸਾਹਿਬ ਕਹਿੰਦੇ ਸੀਗੇ ਕਿ ਇਹ ਸਾਡੀ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ, ਜਦੋਂ ਸੋਵੀਅਤ ਯੂਨੀਅਨ ਦੀ ਬਰਤਾਨੀਆ ਦੇ ਉੱਤੇ ਆਪਣੀ ਫੌਜ ਦੇ ਨਾਲ ਸਾਡੇ ਉੱਤੇ ਹਮਲਾ ਕਰਤਾ ਦਰਬਾਰ ਸਾਹਿਬ ਦੇ ਉੱਤੇ, ਸਾਡੇ ਨੌਜਵਾਨ ਲੀਡਰ ਸ਼ਹੀਦ ਕਰਤੇ ਸਨ, ਜਰਨੈਲ ਸਿੰਘ ਭਿੰਡਰਾਂਵਾਲਾ, ਜਨਰਲ ਸ਼ਬੇਗ ਸਿੰਘ ਜਿਹਨੇ ਮੋਰਚਾ ਸਾਰਾ ਤਿੱਖਾ ਕੀਤਾ ਸੀਗਾ, ਉਸ ਨੂੰ ਸਰਕਾਰੀ ਤੌਰ ਤੇ ਉੱਤੇ ਸਨਮਾਨ ਦੇ ਨਾਲ ਉਹਦਾ ਸਰਕਾਰ ਸੰਸਕਾਰ ਨਹੀਂ ਕੀਤਾ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਵੀ ਹਮਲਾ ਕੀਤਾ ਸੀਗਾ, ਫਿਰ ਉਹ ਵੀ ਆਪਣੀ ਮੌਤ 'ਤੇ ਨਹੀਂ ਮਰਿਆ ਹੈਗਾ। ਤੇ ਜਿਹੜਾ ਹਮਲਾ ਕਰਦਾ ਹੈ ਉਹ ਆਪਣੀ ਮੌਤ 'ਤੇ ਕਦੇ ਮਰਿਆ ਨਹੀਂ ਹੈ। ਗਿਆਨੀ ਜ਼ੈਲ ਸਿੰਘ ਵੀ ਆਪਣੀ ਮੌਤ 'ਤੇ ਨਹੀਂ ਮਰੇ, ਬੇਸ਼ੱਕ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਸੀ ਤੇ ਉਹਨਾਂ ਨੇ ਵੀ ਆਰਡਰ ਦੀ ਤਾਈਦ ਕੀਤੀ ਸੀਗੀ, ਉਹ ਵੀ ਆਪਣੀ ਮੌਤ 'ਤੇ ਨਹੀਂ ਮਰੇ ਹੈ।